ਜੀਵ ਵਧੇ ਕਰਮਾਂ ਦੇ ਸੰਸਾਰ ਵਿੱਚ ਆਉਂਦੇ ਨੇ, ਪਰ ਸਾਧੂਆਂ ਨੂੰ ਰੱਬ ਮਾਲਕ ਆਪ ਭੇਜਦਾ ਹੈ। ਹੁਣ ਹਰਮੰਦਰ ਸਾਹਿਬ ਤੋਂ ਫਿਰ ਕਹਿੰਦੇ ਰਾੜਾ ਸਾਹਿਬ ਵਿਖੇ ਆ ਗਏ ਮਹਾਂਪੁਰਖ। ਹੁਣ ਜਦੋਂ ਰਾੜਾ ਸਾਹਿਬ ਵਿਖੇ ਆਏ, ਮਹਾਂਪੁਰਖਾਂ ਦੇ ਚਰਨਾਂ 'ਚ ਨਮਸਕਾਰ ਕੀਤੀ। ਹੁਣ ਪਹਿਲਾਂ ਦਰਸ਼ਨ ਕੀਤੇ, ਮਨ ਨਿਹਾਲ ਹੋ ਗਿਆ। ਫਿਰ ਬੇਨਤੀ ਕੀਤੀ ਹੱਥ ਜੋੜ ਕੇ, ਆਖਣ ਲੱਗੇ ਮਹਾਰਾਜ ਜੀ ਮੈਨੂੰ ਬਾਬਾ ਜੀ ਆਪਣੇ ਕੋਲੇ ਰੱਖ ਲਓ। ਸੰਤ ਬਾਬਾ ਈਸਰ ਸਿੰਘ ਜੀ ਕਹਿੰਦੇ ਭਾਈ ਕਰੋ ਸੇਵਾ। ਪਹਿਲਾਂ ਪੁੱਛਿਆ ਕਿੱਥੋਂ ਆਏ ਹੋ? ਫਲਾਣੀ ਥਾਂ ਤੋਂ ਆਏ ਆ। ਸਾਰੀ ਵਾਰਦਾਤ ਦੱਸੀ। ਸੰਤ ਬਾਬਾ ਈਸਰ ਸਿੰਘ ਜੀ ਨੇ ਮੱਥੇ ਦੇ ਲੇਖ ਪੜ੍ਹ ਲਏ। ਆਖੋ ਸਤਨਾਮ
ਸ਼੍ਰੀ ਵਾਹਿਗੁਰੂ।
ਲੇਖ ਪੜ੍ਹ ਲਏ ਵੀ ਇਹ ਜਿਹੜਾ ਘਰ-ਬਾਰ ਛੱਡ ਕੇ ਆਇਆ ਇਹ ਆਮ ਨਹੀਂ ਕੋਈ, ਇਹਨੇ ਵੀ ਪੂਰਾ ਬਣਨਾ ਹੈ। ਆਖੋ ਸਤਨਾਮ
ਸ਼੍ਰੀ ਵਾਹਿਗੁਰੂ।
ਕਿਉਂਕਿ ਬ੍ਰਹਮ ਗਿਆਨੀ ਕੀ ਗਤ ਬ੍ਰਹਮ ਗਿਆਨੀ ਜਾਣੈ, ਉਹਨੂੰ ਕੇਵਲ ਬ੍ਰਹਮ ਗਿਆਨੀ ਪਛਾਣ ਸਕਦਾ। ਮਹਾਂਪੁਰਖ ਕਹਿੰਦੇ ਰਹੋ ਫਿਰ ਇੱਥੇ ਰਹਿ ਕੇ ਸੇਵਾ ਕੀਤੀ, ਬੜਾ ਸਮਾਂ ਸੇਵਾ ਕੀਤੀ। ਇੱਕ ਦਿਨ ਮਨ ਵਿੱਚ ਚਾਅ ਪੈਦਾ ਹੋਇਆ, ਮਨ 'ਚ ਚਾਅ ਪੈਦਾ ਹੋਇਆ। ਸੰਤ ਬਾਬਾ ਈਸਰ ਸਿੰਘ ਜੀ ਨੂੰ ਕਹਿਣ ਲੱਗੇ ਮਹਾਰਾਜ ਜੀ ਮੈਂ ਵਿੱਦਿਆ ਹਾਸਲ ਕਰਨੀ ਹੈ, ਵਿੱਦਿਆ ਹਾਸਲ ਕਰਨੀ ਹੈ। ਸੰਤ ਬਾਬਾ ਕਰਮ ਸਿੰਘ ਜੀ ਆਖਣ ਲੱਗੇ। ਸੰਤ ਬਾਬਾ ਈਸਰ ਸਿੰਘ ਜੀ ਕਹਿੰਦੇ ਬਹੁਤ ਬੜੀ ਵਧੀਆ ਗੱਲ ਏ, ਪਰ ਇੱਥੇ ਕੋਈ ਸਿਖਾਉਣ ਵਾਲਾ ਨਹੀਂ, ਸਿਖਾਉਣ ਵਾਲਾ ਵਧੀਆ ਨਹੀਂ ਕੋਈ। ਏਦਾਂ ਕਰ, ਜੇ ਤੈਂ ਵਿੱਦਿਆ ਹਾਸਲ ਕਰਨੀ ਧੂਰਕੋਟ ਚਲਾ ਜਾ, ਮੈਂ ਭੇਜਦਾ ਤੈਨੂੰ। ਉੱਥੇ ਰਹਿੰਦੇ ਨੇ ਸੰਤ ਬਾਬਾ ਬਾਬਾ ਵਰਿਆਮ ਸਿੰਘ ਜੀ ਧੂਰਕੋਟ ਵਾਲੇ, ਸੰਤ ਬਾਬਾ ਵਰਿਆਮ ਸਿੰਘ ਜੀ, ਉਹਨਾਂ ਦੇ ਕੋਲੇ ਜਾ ਕੇ ਤੁਸੀਂ ਵਿੱਦਿਆ ਹਾਸਲ ਕਰੋ। ਫਿਰ ਆਪ ਚਿੱਠੀ ਲਿਖੀ ਸੰਤ ਬਾਬਾ ਈਸਰ ਸਿੰਘ ਜੀ ਨੇ, ਆਪ ਚਿੱਠੀ ਲਿਖ ਕੇ ਸੰਤ ਬਾਬਾ ਵਰਿਆਮ ਸਿੰਘ ਜੀ ਪਾਸ ਭੇਜਿਆ। ਫਿਰ ਬੜਾ ਸਮਾਂ ਰਹਿ ਕੇ ਉੱਥੇ ਵਿੱਦਿਆ ਹਾਸਲ ਕੀਤੀ ਤੇ ਵਿੱਦਿਆ ਹਾਸਲ ਕਰਕੇ ਉਸ ਤੋਂ ਬਾਅਦ ਰਾੜਾ ਸਾਹਿਬ ਵਾਪਸ ਆ ਗਏ। ਔਰ ਕਹਿੰਦੇ ਰਾੜਾ ਸਾਹਿਬ ਬੜਾ ਸਮਾਂ ਰਹਿ ਕੇ, ਗੁਰਮੁਖ ਪਿਆਰਿਓ ਰਾੜਾ ਸਾਹਿਬ ਦੀ ਮਰਿਆਦਾ ਹੈ, ਉੱਥੇ ਕੇਵਲ ਗੁਰਮੁਖ ਪਿਆਰਿਓ ਜਿਹੜਾ ਮੁਖੀ ਹੁੰਦਾ ਸੀ ਨਾ, ਜਿਹੜਾ ਮੁਖੀ ਹੁੰਦਾ ਸੀ ਉਹ ਕੇਵਲ ਕਥਾ ਕਰਦਾ ਸੀ, ਨਹੀਂ ਤਾਂ ਦੋ ਦੋ ਘੰਟੇ ਧਾਰਨਾ ਪੜ੍ਹਦੇ ਸੀ ਸੇਵਾਦਾਰ ਸਾਰੇ। ਤੇ ਸੰਤ ਬਾਬਾ ਕਰਮ ਸਿੰਘ ਜੀ ਸੰਤ ਬਾਬਾ ਈਸਰ ਸਿੰਘ ਜੀ ਤੋਂ ਪਹਿਲਾਂ ਕੀਰਤਨ ਕਰਦੇ ਸਨ, ਤੇ ਜਿੱਥੇ ਕੀਰਤਨ ਕਰਦੇ ਸਨ ਉਹਦੇ ਨਾਲ ਨਾਲ ਕਥਾ ਵੀ ਕਰਦੇ ਸਨ, ਕਿਉਂਕਿ ਬਚਨ ਕਮਾਉਣ ਵਾਲੇ ਸਨ। ਸੰਤ ਬਾਬਾ ਈਸਰ ਸਿੰਘ ਜੀ ਨੇ ਕਿੰਨੇ ਸਾਧੂ ਬਣਾਤੇ, ਉਹ ਸਾਧੂ ਐਵੇਂ ਨਹੀਂ ਬਣੇ। ਗੁਰਮੁਖ ਪਿਆਰਿਓ, ਬਾਰਾਂ ਬਾਰਾਂ ਸਾਲ ਰਹੀਏ ਸਾਧੂਆਂ ਦੀ ਟੋਲੀ, ਫਿਰ ਜਾ ਕੇ ਆਉਂਦੀ ਏ ਸਾਧੂਆਂ ਦੀ ਬੋਲੀ। ਆਖੋ ਸਤਨਾਮ
ਸ੍ਰੀ ਵਾਹਿਗੁਰੂ।
ਇੱਥੋਂ ਇੱਥੇ ਪਿਆਰਿਓ ਅੱਜ ਕੱਲ ਲੱਗੇ ਨੂੰ ਮਹੀਨਾ ਹੀ ਹੋਇਆ ਹੁੰਦਾ, ਕਹਿੰਦਾ ਮੇਰੇ ਵਰਗਾ ਤਾਂ ਕੋਈ ਸੰਤ ਹੀ ਨਹੀਂ। ਆਖੋ ਸਤਨਾਮ
ਸ੍ਰੀ ਵਾਹਿਗੁਰੂ।
ਗੁਰਮੁਖ ਪਿਆਰਿਓ, ਮਾੜਾ ਜਿਹਾ ਚੁੰਮਟਾ ਹੱਥ 'ਚ ਫੜਾਤਾ ਤੇ ਗੁਰਮੁਖ ਪਿਆਰਿਓ ਬਾਬੇ ਨੂੰ ਕੁਝ ਨਹੀਂ ਸਮਝਦੇ, ਆਖਦੇ ਨੇ ਮੈਂ ਹੀ ਸੰਤ ਆ ਹੁਣ। ਇਹ ਕੀ ਹੈ? ਆਖੋ ਸਤਨਾਮ ਇਹ ਕੀ ਹੈ?
ਸ੍ਰੀ ਵਾਹਿਗੁਰੂ।
ਅੱਜ ਕੱਲ ਚੇਲੇ ਨਹੀਂ, ਅੱਜ ਕੱਲ ਤਾਂ ਗੁਰੂ ਬਣੇ ਫਿਰਦੇ ਨੇ। ਆਖੋ ਸਤਨਾਮ
ਸ੍ਰੀ ਵਾਹਿਗੁਰੂ।
ਅੱਜ ਕੱਲ ਤਾਂ ਇਹਨਾਂ ਨੂੰ ਪੁੱਛਣਾ ਪੈਂਦਾ, ਨਹੀਂ ਬਾਬਾ ਜੀ ਸਾਨੂੰ ਪੁੱਛ ਕੇ ਚੱਲੋ ਵੀ ਕਰਨਾ ਕੀ ਹੈ। ਅੱਜ ਕੱਲ ਚੇਲੇ ਨਹੀਂ ਗੁਰੂ ਬਣੇ ਫਿਰਦੇ ਨੇ। ਤੇ ਮਾਫ ਕਰਨਾ, ਜਿਨ੍ਹਾਂ ਦੇ ਅੰਦਰ ਨਿਮਰਤ ਹੈ, ਸੇਵਾ ਭਾਵਨਾ ਹੈ, ਮਨ 'ਚ ਕੋਈ ਇੱਛਾ ਨਹੀਂ, ਨਿਸ਼ਕਾਮ ਹੋ ਕੇ ਚੱਲਦੇ ਨੇ, ਤੇ ਗੁਰਮੁਖ ਪਿਆਰਿਓ ਗੁਰੂ ਖੁਸ਼ ਵੀ ਉਹਨਾਂ ਤੇ ਹੁੰਦਾ ਹੈ। ਆਖੋ ਸਤਨਾਮ
ਸ੍ਰੀ ਵਾਹਿਗੁਰੂ।
ਔਰ ਜਿਨ੍ਹਾਂ ਦੇ ਅੰਦਰ ਹੰਕਾਰ ਹੈ, ਮੈਂ ਅੱਗੇ ਆਖਦਾ ਹੁੰਨਾ ਨਾ ਵੀ ਜਿਨ੍ਹਾਂ ਦੇ ਅੰਦਰ ਮੈਲ ਹੈ ਨਾ, ਭਾਵੇਂ ਵੀਹ ਵੀਹ ਸਾਲ ਆ ਕੇ ਬੈਠੇ ਰਹਿਣ ਗੁਰੂ ਘਰ, ਵੀਹ ਵੀਹ ਸਾਲ ਉਹਨਾਂ ਦਾ ਮਨ ਨਹੀਂ ਸਾਫ਼ ਹੋ ਸਕਦਾ ਕਦੇ। ਆਖੋ ਸਤਨਾਮ
ਸ੍ਰੀ ਵਾਹਿਗੁਰੂ।
ਗੁਰੂ ਰਾਮਦਾਸ ਮਹਾਰਾਜ ਦੇ ਘਰ 'ਚ ਹੀ ਜਨਮ ਹੋਇਆ ਗੁਰੂ ਅਰਜਨ ਦੇਵ ਮਹਾਰਾਜ ਦਾ। ਤੇ ਪਿਆਰਿਓ ਘਰ ਦੇ ਵਿੱਚ ਪ੍ਰਿਥੀ ਚੰਦ ਦਾ ਜਨਮ ਹੋਇਆ, ਗੁਰੂ ਸਾਹਿਬ ਦਾ ਪੁੱਤਰ ਸੀ, ਗੁਰੂ ਘਰ 'ਚ ਰਹਿੰਦਾ ਸੀ, ਪਰ ਈਰਖਾ ਨੇ ਅੱਗੇ ਨਹੀਂ ਵਧਣ ਦਿੱਤਾ। ਆਖੋ ਸਤਨਾਮ
ਸ੍ਰੀ ਵਾਹਿਗੁਰੂ।
ਈਰਖਾ ਕਦੇ ਨਹੀਂ ਅੱਗੇ ਵਧਣ ਦਿੰਦੀ। ਜਿਹੜਾ ਆਪਣੇ ਗੁਆਂਢੀ ਤੇ ਈਰਖਾ ਕਰਦਾ ਹੈ, ਜਿਹੜਾ ਆਪਣੇ ਰਿਸ਼ਤੇਦਾਰਾਂ ਤੋਂ ਹੀ ਮੱਚੀ ਜਾਵੇ ਨਾ, ਤੁਸੀਂ ਨੋਟ ਕਰਿਓ ਖਾਲੀ ਰਹਿ ਜਾਂਦਾ, ਉਹ ਕਿਸੇ ਜੋਗਾ ਨਹੀਂ ਰਹਿੰਦਾ। ਆਖੋ ਸਤਨਾਮ ਉਹ ਕਿਸੇ ਜੋਗਾ ਨਹੀਂ ਰਹਿੰਦਾ।
ਸ੍ਰੀ ਵਾਹਿਗੁਰੂ।
ਹੁਣ ਨਿਸ਼ਕਾਮ ਹੋ ਕੇ ਸੇਵਾ। ਔਰ ਸੰਤ ਬਾਬਾ ਈਸਰ ਸਿੰਘ ਜੀ ਇੰਗਲੈਂਡ ਵਿਖੇ ਵੀ ਲੈ ਕੇ ਗਏ ਇੱਕ ਦਫਾ ਸੰਤ ਬਾਬਾ ਕਰਮ ਸਿੰਘ ਜੀ ਮਹਾਂਪੁਰਖ। ਹੁਣ ਰਹਿੰਦੇ ਰਹੇ ਰਹਿੰਦੇ ਰਹੇ, ਸੰਗਤ ਹੋ ਰਹੀ ਏ। ਸੰਤ ਬਾਬਾ ਕਿਸ਼ਨ ਸਿੰਘ ਜੀ ਛੋਟੇ ਮਹਾਰਾਜ ਰਾੜਾ ਸਾਹਿਬ ਵਾਲੇ ਮਹਾਂਪੁਰਖ, ਹੁਣ ਇਹਨਾਂ ਦੀ ਸੇਵਾ ਦੇ ਵਿੱਚ ਲੱਗ ਗਏ। ਸੇਵਾ 'ਚ ਲੱਗਦੇ ਲੱਗਦੇ ਫਿਰ ਕਹਿੰਦੇ ਸਮਾਂ ਇੱਥੋਂ ਤੱਕ ਆ ਗਿਆ ਜਦੋਂ ਸੰਤ ਬਾਬਾ ਈਸਰ ਸਿੰਘ ਜੀ ਨੇ ਆਪਣੇ ਸਰੀਰ ਦਾ ਤਿਆਗ ਕੀਤਾ। ਵੈਰਾਗਮਈ ਮਾਹੌਲ ਬਣ ਗਿਆ। ਸੰਤ ਬਾਬਾ ਕਿਸ਼ਨ ਸਿੰਘ ਜੀ ਜੋ ਆਪਣੇ ਭਰਾ ਤੋਂ ਵੱਧ ਕੇ ਜਾਣਦੇ ਸਨ ਉਹਨਾਂ ਨੂੰ, ਬਹੁਤ ਵਿਰਾਗ। ਹੁਣ ਕਹਿੰਦੇ ਇਧਰੋਂ ਹੁਣ ਸੰਤ ਬਾਬਾ ਕਿਸ਼ਨ ਸਿੰਘ ਜੀ ਦੀ ਸੇਵਾ ਦੇ ਵਿੱਚ ਗੁਰਮੁਖ ਪਿਆਰਿਓ ਬਾਬਾ ਕਰਮ ਸਿੰਘ ਜੀ ਲੱਗ ਗਏ। ਨਿਤ ਸੇਵਾ ਹੋ ਰਹੀ ਏ। ਨਾਲ ਹੀ ਕਹਿੰਦੇ ਚਾਰ ਪੰਜ ਕਿਲੋਮੀਟਰ ਤੇ ਗੁਰਮੁਖ ਪਿ ਦੋ ਕਿਲੋਮੀਟਰ ਤੇ ਨਾਲ ਹੀ ਭਿੱਖੀ ਪਿੰਡ ਆਉਂਦਾ ਏ। ਜਦੋਂ ਰਾੜਾ ਸਾਹਿਬ ਨੂੰ ਜਾਈਏ ਨਾ, ਰਸਤੇ ਵਿੱਚ ਭਿੱਖੀ ਪਿੰਡ ਆਉਂਦਾ। ਹੁਣ ਕਹਿੰਦੇ ਉੱਥੇ ਪਿਆਰਿਓ ਇੱਕ ਹੁਣ ਇੱਕ ਇੱਕ ਜੰਗਲ ਜਿਹਾ ਝਿੱਡਾ ਬਣਿਆ ਹੋਇਆ ਹੈ, ਜਿੱਥੇ ਕਹਿੰਦੇ ਸ਼ਹੀਦਾਂ ਸਿੰਘਾਂ ਦੀ ਜਗ੍ਹਾ ਸੀ, ਸ਼ਹੀਦ ਸਿੰਘਾਂ ਦੀ ਜਗ੍ਹਾ ਕਰੜੀ ਸੀ। ਹੁਣ ਕਹਿੰਦੇ ਭੀਖੀ ਪਿੰਡ ਦੇ ਲੋਕ ਜਾਂਦੇ ਨਹੀਂ ਸੀ ਉੱਥੇ। ਜੇ ਕੋਈ ਲੱਕੜ ਲੁੱਕੜ ਵੱਢ ਕੇ ਲੈ ਆਉਂਦਾ ਸੀ, ਉਹਨਾਂ ਦੇ ਮਨ ਨੂੰ ਚੈਨ ਨਹੀਂ ਸੀ ਆਉਂਦਾ। ਜੇ ਇੱਕ ਲੱਕੜ ਵੀ ਲਿਆਉਂਦੀ ਚੱਕ ਕੇ, ਉੱਥੇ ਛੱਡ ਕੇ ਆਉਂਦੇ ਸਨ। ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਸੂਆ ਕੱਢਣ ਲੱਗੇ ਨਾ, ਸਰਕਾਰ ਸੂਆ ਕੱਢਣ ਲੱਗੀ, ਤੇ ਜਿਹੜੇ ਕਹਿੰਦੇ ਦਿਹਾੜੀਦਾਰ ਮਿਸਤਰੀ ਸੂਆ ਕੱਢਣ ਵਾਸਤੇ ਗਏ ਸਨ, ਅੰਨੇ ਹੋ ਗਏ ਸਨ। ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਅੰਨੇ ਹੋ ਗਏ ਸਨ। ਕਰੜੀ ਜਗ੍ਹਾ ਸੀ ਸ਼ਹੀਦਾਂ ਦੀ, ਸ਼ਹੀਦਾਂ ਦੀ ਜਗ੍ਹਾ ਸੀ। ਬੜੇ ਪਿੰਡ ਦੇ ਰਾੜਾ ਸਾਹਿਬ ਜਾ ਕੇ ਬਾਬਾ ਕਿਸ਼ਨ ਸਿੰਘ ਜੀ ਨੂੰ ਆਖਦੇ, ਮਹਾਂਪੁਰਖੋ ਕਿਸੇ ਨੂੰ ਭੇਜੋ। ਸੰਤਾਂ ਨੇ ਇੱਕ ਦੋ ਭੇਜੇ, ਸਿੰਘ ਭੇਜੇ, ਉਹਨਾਂ ਨੇ ਸਿਮਰਨ ਕੀਤਾ, ਰਾਤੋਂ ਰਾਤ ਹੀ ਭੱਜ ਆਉਂਦੇ ਸੀ। ਆਖੋ ਸਤਨਾਮ।
ਵਾਹਿਗੁਰੂ।
ਰਾਤੋਂ ਰਾਤ ਹੀ ਭੱਜ ਆਉਂਦੇ ਸੀ, ਕਿਉਂਕਿ ਸ਼ਹੀਦ ਕੋਈ ਆਮ ਨਹੀਂ ਨਾ ਹੁੰਦੇ। ਗੁਰਮੁਖ ਪਿਆਰਿਓ, ਸ਼ਹੀਦਾਂ ਦੇ ਵਿੱਚ ਬੜੀ ਪਾਵਰ ਹੁੰਦੀ ਹੈ। ਸ਼ਹੀਦ ਆਮ ਨਹੀਂ, ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਆਲੇ ਦੁਆਲੇ ਪਹਿਰਾ ਲੱਗਾ ਹੁੰਦਾ ਹੈ ਸ਼ਹੀਦ ਸਿੰਘਾਂ ਦਾ। ਇਹ ਤਾਂ ਜਿਹੜੇ ਨਾਸਤਕ ਲੋਕ ਨੇ ਨਹੀਂ ਮੰਨਦੇ, ਉਹ ਨਹੀਂ ਮੰਨਣ, ਉਹ ਨਾ ਮੰਨਣ। ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਜਿਨ੍ਹਾਂ ਨੇ ਮੰਨਣਾ ਉਹਨਾਂ ਨੇ ਤਾਂ ਮੰਨਣਾ ਹੀ ਮੰਨਣਾ। ਹੁਣ ਗੁਰਮੁਖ ਪਿਆਰਿਓ ਕਰੜੀ ਥਾਂ ਆ, ਹੁਣ ਕੋਈ ਜਾਂਦਾ ਨਹੀਂ ਉੱਥੇ। ਫਿਰ ਕਹਿੰਦੇ ਭੀਖੀ ਪਿੰਡ ਦੇ ਨਾ ਇਕੱਠੇ ਹੋ ਕੇ ਲੋਕ ਗਏ। ਹੁਣ ਸੰਤ ਬਾਬਾ ਕਿਸ਼ਨ ਸਿੰਘ ਜੀ ਕੋਲ ਗਏ। ਹੁਣ ਜਾ ਕੇ ਬੇਨਤੀ ਕੀਤੀ, ਬੇਨਤੀ ਕੀਤੀ, ਬਾਬਾ ਜੀ ਕਿਸੇ ਨੂੰ ਤਾਂ ਭੇਜੋ। ਫਿਰ ਕਹਿੰਦੇ ਸੰਤ ਬਾਬਾ ਕਿਸ਼ਨ ਸਿੰਘ ਜੀ ਮਹਾਂਪੁਰਖਾਂ ਨੇ ਬਾਬਾ ਕਰਮ ਸਿੰਘ ਜੀ ਨੂੰ ਭੇਜਿਆ ਵੀ ਹੁਣ ਏਦਾਂ ਕਰੋ, ਤੁਸੀਂ ਜਾਓ ਝਿੜੇ ਦੇ ਵਿੱਚ।
ਹੁਣ ਜਦੋਂ ਗੁਰਮੁਖ ਪਿਆਰੇ ਬਾਬਾ ਕਰਮ ਸਿੰਘ ਜੀ ਗਏ ਤੇ ਜਾ ਕੇ ਕਹਿੰਦੇ ਸਮਾਧੀ ਤੇ ਬੈਠ ਗਏ, ਆਖੋ ਸਤਨਾਮ।
ਸ਼੍ਰੀ ਵਾਹਿਗੁਰੂ।
ਹੁਣ ਨਾਮ ਜਪ ਰਹੇ ਨੇ। ਹੁਣ ਗੁਰਮੁਖੋ ਸਮਾਧੀ ਲੱਗੀ, ਨਾਮ ਜਪ ਰਹੇ ਨੇ, ਸਮਾਧੀ ਲੱਗੀ। ਇੱਕ ਦਿਨ ਬਤੀਤ ਹੋ ਗਿਆ, ਰਾਤ ਆ ਗਈ, ਦੂਸਰਾ ਦਿਨ ਆ ਗਿਆ, ਦੂਸਰੀ ਰਾਤ ਆ ਗਈ। ਗੁਰਮੁਖ ਪਿਆਰਿਓ ਚੌਂਕੜਾ ਨਹੀਂ ਖੁੱਲਿਆ, ਆਖੋ ਸਤਨਾਮ।
ਸ਼੍ਰੀ ਵਾਹਿਗੁਰੂ।
ਮਹਾਂਪੁਰਖਾਂ ਦਾ ਚੌਂਕੜਾ ਨਹੀਂ ਖੁੱਲਿਆ। ਹੁਣ ਕਹਿੰਦੇ ਚੌਂਕੜਾ ਜਦੋਂ ਨਾ ਖੁੱਲਿਆ, ਫਿਰ ਕਹਿੰਦੇ ਤੀਸਰੇ ਦਿਨ ਦੁਪਹਿਰ ਦੇ ਸਮੇਂ ਸੰਤ ਬਾਬਾ ਕਰਮ ਸਿੰਘ ਜੀ ਉਸ ਥਾਂ ਤੇ ਬੇਹੋਸ਼ ਹੋ ਗਏ, ਆਖੋ ਸਤਨਾਮ।
ਸ਼੍ਰੀ ਵਾਹਿਗੁਰੂ।
ਸੰਤ ਬਾਬਾ ਕਿਸ਼ਨ ਸਿੰਘ ਜੀ ਨੇ ਸੇਵਾਦਾਰਾਂ ਨੂੰ ਭੇਜਿਆ ਵੀ ਜਾਓ ਭਾਈ ਜਾ ਕੇ ਦੇਖੋ ਵੀ ਹਜੇ ਆਏ ਨਹੀਂ, ਤੇ ਜਾ ਕੇ ਦੇਖਿਆ ਬੇਹੋਸ਼ ਪਏ ਨੇ। ਹੁਣ ਕਹਿੰਦੇ ਉੱਥੇ ਛਿੱਟੇ ਪਾਣੀ ਦੇ ਅੱਖਾਂ ਤੇ ਪਾਏ, ਬਾਬਾ ਜੀ ਉੱਠ ਕੇ ਬੈਠ ਗਏ। ਸੰਗਤ ਆ ਗਈ ਬੜੀ। ਮਹਾਂਪੁਰਖ ਕਹਿੰਦੇ ਟੱਕ ਲਾਓ ਹੁਣ ਭਾਈ, ਏਦਾਂ ਕਰੋ ਹੁਣ ਇੱਥੇ ਰੌਣਕਾਂ ਲੱਗਣਗੀਆਂ, ਹੁਣ ਇੱਥੇ ਰੌਣਕਾਂ ਲੱਗਣਗੀਆਂ, ਏਦਾਂ ਕਰੋ ਕੁਹਾੜੀਆਂ ਲੈ ਕੇ ਆਓ। ਹੁਣ ਕਹਿੰਦੇ ਦਰਖਤ ਵੱਢੋ, ਜਗ੍ਹਾ ਸਾਫ਼ ਕਰੋ ਕੁਝ। ਹੁਣ ਕਹਿੰਦੇ ਪਿੰਡ ਦੇ ਕੰਬਣ ਲੱਗ ਪਏ, ਬਾਬਾ ਜੀ ਕਰੜੀ ਥਾਂ ਏ, ਬਾਬਾ ਜੀ ਕਰੜੀ ਥਾਂ ਏ ਸ਼ਹੀਦਾਂ ਸਿੰਘਾਂ ਦੀ। ਆਖਣ ਲੱਗੇ ਕਿਸੇ ਸਮੇਂ ਤੇ ਸੀ ਕਰੜੀ, ਆ ਦੋ ਦਿਨ ਨਾਮ ਜਪਿਆ ਬੈਠ ਕੇ, ਇਹ ਤਾਂ ਹੁਣ ਸਾਡੇ ਮਿੱਤਰ ਬਣ ਗਏ, ਆਖੋ ਸਤਨਾਮ।
ਸ਼੍ਰੀ ਵਾਹਿਗੁਰੂ।
ਇਹ ਤਾਂ ਮਿੱਤਰ ਬਣ ਗਏ ਸ਼ਹੀਦ ਸਿੰਘ ਸਾਡੇ, ਹੁਣ ਮਿੱਤਰ ਬਣ ਗਏ। ਹੁਣ ਕੁਹਾੜਾ ਚੱਕਿਆ, ਹੁਣ ਪਿਆਰਿਓ ਪਹਿਲਾ ਟੱਕ ਮਹਾਂਪੁਰਖਾਂ ਨੇ ਆਪ ਲਾਇਆ, ਆਪ ਲਾਇਆ ਟੱਕ। ਹੁਣ ਦਰਖਤ ਵੱਢੇ ਉੱਥੇ, ਔਰ ਗੁਰਮੁਖ ਪਿਆਰਿਓ ਐਸੀਆਂ ਰੌਣਕਾਂ ਲੱਗ ਗਈਆਂ ਉਸ ਥਾਂ ਤੇ, ਐਸੀਆਂ ਰੌਣਕਾਂ ਲੱਗੀਆਂ, ਗੁਰੂ ਘਰ ਬਣ ਗਿਆ, ਸੰਗਤ ਆਉਣ ਲੱਗ ਪਈ। ਹੁਣ ਕਹਿੰਦੇ ਇਸੇ ਤਰ੍ਹਾਂ ਚੱਲਦੇ ਚੱਲਦੇ ਨਗਰ ਜੱਸੜਵਾਲ ਤੋਂ ਸੰਗਤ ਆ ਗਈ। ਹੁਣ ਜਦੋਂ ਕਹਿੰਦੇ ਜੱਸੜਵਾਲ ਤੋਂ ਸੰਗਤ ਆਈ ਮਹਾਂਪੁਰਖਾਂ ਦੇ ਕੋਲੇ ਵੀ ਸਾਡੇ ਕੋਲੇ ਮਹਾਂਪੁਰਖੋ ਪ੍ਰਚਾਰ ਦੀ ਲੋੜ ਹੈ, ਕਿਸੇ ਨੂੰ ਭੇਜੋ। ਫਿਰ ਸੰਤ ਬਾਬਾ ਕਰਮ ਸਿੰਘ ਜੀ ਮਹਾਂਪੁਰਖਾਂ ਨੂੰ ਉੱਥੇ ਭੇਜੇ ਆ ਜੱਸੜਵਾਲ, ਜੋ ਕਿ ਦਿਆਲਗੜ੍ਹ ਢੱਡਰੀਆਂ ਪਿੰਡ, ਉਸ ਤੋਂ ਅੱਗੇ ਦਿਆਲਗੜ੍ਹ, ਉਸ ਤੋਂ ਅੱਗੇ ਪਿਆਰਿਓ ਜੱਸੜਵਾਲ ਪਿੰਡ। ਫਿਰ ਉੱਥੇ ਗਏ ਚੌਂਟਾ ਸਾਹਿਬ ਗੁਰਦੁਆਰਾ ਸਾਹਿਬ, ਉੱਥੇ ਬਣਾਇਆ ਮਹਾਂਪੁਰਖਾਂ ਨੇ ਔਰ ਉੱਥੇ ਰਹਿੰਦੇ ਨੇ ਤੇ ਰਹਿ ਕੇ ਕਹਿੰਦੇ ਟਿੱਬਿਆਂ ਤੇ ਬੈਠ ਕੇ ਨਾਮ ਜਪਦੇ ਨੇ ਸੰਤ ਬਾਬਾ ਕਰਮ ਸਿੰਘ ਜੀ। ਆ ਗੁਰਮੁਖ ਪਿਆਰਿਓ ਪੈਰ ਮੱਚ ਗਏ ਸਨ। ਗੁਰਮੁਖ ਪਿਆਰਿਓ ਜੇਠ ਦਾ ਮਹੀਨਾ ਹੋਣਾ, ਤੱਤੀ ਰੇਤਾ ਦੇ ਉੱਪਰ ਬੈਠ ਕੇ ਸੰਤ ਬਾਬਾ ਕਰਮ ਸਿੰਘ ਜੀ ਨੇ ਨਾਮ ਜਪਣਾ, ਬੈਠੇ ਰਹਿਣਾ। ਉੱਥੋਂ ਥਾਂ ਗਿੱਲੀ ਹੋ ਜਾਣੀ, ਉੱਥੋਂ ਉੱਠ ਕੇ ਤੇ ਹੋਰ ਰੇਤੇ ਤੇ ਬੈਠ ਜਾਣਾ ਜਾ ਕੇ। ਨਾਮ ਜਪਦੇ ਗਏ, ਜਪਦੇ ਗਏ, ਸੰਗਤਾਂ ਦੇ ਵਿੱਚ ਜੈ ਜੈਕਾਰ ਹੋ ਰਹੀ ਏ, ਨਾਮ ਦੀਆਂ ਵਡਿਆਈਆਂ, ਕਿਉਂਕਿ ਜਿਨ੍ਹਾਂ ਦੇ ਹਿਰਦੇ ਦੇ ਵਿੱਚ ਉਸ ਮਾਲਕ ਦਾ ਨਾਮ ਆ ਗਿਆ ਨਾ, ਉਹ ਗੁਰਮੁਖ ਪਿਆਰਿਓ ਆਪ ਤਾਂ ਜੁੜੇ ਹੀ ਹੁੰਦੇ ਨੇ ਰੱਬ ਨਾਲ, ਉਹ ਦੂਸਰਿਆਂ ਨੂੰ ਵੀ ਜੋੜ ਦਿੰਦੇ ਨੇ। ਆਖੋ ਸਤਨਾਮ
ਸ੍ਰੀ ਵਾਹਿਗੁਰੂ।
ਇਹ ਕੰਮ ਰੱਬ ਦੇ ਫਕੀਰਾਂ ਦਾ ਹੁੰਦਾ ਹੈ। ਉਹ ਨਾਮ ਜਪਣਾ ਤੇ ਨਾਮ ਜਪਾਉਣਾ, ਇਹੋ ਕੰਮ ਸਾਧੂਆਂ ਦਾ। ਆਪ ਜਪਣਾ ਤੇ ਨਾਮ ਜਪਾਉਣਾ, ਇਹੋ ਕੰਮ ਸਾਧੂਆਂ ਦਾ।
ਨਾਮ ਜਪਣਾ ਤੇ ਨਾਮ ਜਪਾਉਣਾ, ਇਹੋ ਕੰਮ ਸਾਧੂਆਂ ਦਾ। ਨਾਮ ਜਪਣਾ ਤੇ ਨਾਮ ਜਪਾਉਣਾ, ਇਹੋ ਕੰਮ ਸਾਧੂਆਂ ਦਾ। ਨਾਮ ਜਪਣਾ,
ਇਹੋ ਕੰਮ ਸਾਧੂਆਂ ਦਾ,
ਇਹੋ ਕੰਮ ਸਾਧੂਆਂ ਦਾ।
ਇਹੋ ਕੰਮ ਜੀ ਸਾਧੂਆਂ ਦਾ, ਇਹੋ ਕੰਮ ਜੀ ਸਾਧੂਆਂ ਦਾ।
ਇਹੋ ਕੰਮ ਜੀ ਸਾਧੂਆਂ ਦਾ, ਇਹੋ ਕੰਮ ਜੀ ਸਾਧੂਆਂ ਦਾ, ਇਹੋ ਕੰਮ ਜੀ ਸਾਧੂਆਂ ਦਾ, ਇਹੋ ਕੰਮ ਜੀ ਸਾਧੂਆਂ ਦਾ।
ਨਾਮ ਜਪਣਾ ਤੇ ਨਾਮ ਜਪਾਉਣਾ, ਇਹੋ ਕੰਮ ਸਾਧੂਆਂ ਦਾ। ਨਾਮ ਜਪਣਾ ਤੇ ਨਾਮ ਜਪਾਉਣਾ, ਇਹੋ ਕੰਮ ਸਾਧੂਆਂ ਦਾ।
ਨਾਮ ਜਪਣਾ ਤੇ ਨਾਮ ਜਪਾਉਣਾ, ਇਹੋ ਕੰਮ ਸਾਧੂਆਂ ਦਾ। ਨਾਮ ਜਪਣਾ ਤੇ ਨਾਮ ਜਪਾਉਣਾ, ਇਹੋ ਕੰਮ ਸਾਧੂਆਂ ਦਾ। ਨਾਮ ਜਪਾਉਣਾ, ਇਹੋ ਕੰਮ ਸਾਧੂਆਂ ਦਾ।
ਨਾਮ ਜਪਣਾ ਤੇ ਨਾਮ ਜਪਾਉਣਾ, ਇਹ ਕੰਮ ਰੱਬ ਦੇ ਫਕੀਰਾਂ ਦਾ ਹੁੰਦਾ, ਸਾਧੂਆਂ ਦਾ ਹੁੰਦਾ। ਹੁਣ ਜਪਦੇ ਗਏ, ਕਹਿੰਦੇ ਜਿੱਥੇ ਪਿਆਰਿਓ ਸਾਧੂ ਸੰਤ ਬੈਠ ਜਾਣ ਨਾ, ਉਸ ਪਿਆਰਿਓ ਧਰਤੀ ਨੂੰ ਭਾਗ ਲੱਗ ਜਾਂਦੇ ਨੇ। ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਉਹ ਨਗਰ ਸੁਹਾਵਾ ਹੋ ਜਾਂਦਾ ਜਿੱਥੇ ਸਾਧੂ ਬੈਠਾ ਹੋਵੇ ਜਾ ਕੇ, ਰੱਬ ਨੂੰ ਜਪਣ ਵਾਲਾ। ਹੁਣ ਬੰਦਗੀ ਕਰਦੇ ਗਏ, ਕਰਦੇ ਗਏ। ਇੱਕ ਦਫਾ ਇਦਾਂ ਦਾ ਵੀ ਸੀਨ ਆ ਗਿਆ ਵੀ ਸੰਤ ਬਾਬਾ ਕਿਸ਼ਨ ਸਿੰਘ ਜੀ ਉਹ ਵੀ ਆਪਣੇ ਸਰੀਰ